ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਪੰਜਾਬ ਦੀਆਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। ਸ਼ੰਭੂ ਖਨੌਰੀ ਮੋਰਚੇ ਬਾਰੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਬਿਆਨ। ਅਸੀਂ 8-8 ਘੰਟੇ ਕਿਸਾਨਾਂ ਅਤੇ ਕੇਂਦਰ ਦੇ ਮੰਤਰੀਆਂ ਦੀ ਮੁਲਾਕਾਤ ਕਰਵਾਉਂਦੇ ਰਹੇ ਹਾਂ। ਦੂਜੇ ਤਰੀਕੇ ਮੁੜ ਉਹੀਓ ਕਾਨੂੰਨ ਲਿਆਉਣਾ ਚਾਹੁੰਦੀ ਹੈ ਕੇਂਦਰ ਸਰਕਾਰ। ਮੁੱਖ ਮੰਤਰੀ ਮਾਨ ਨੇ ਦੱਸਿਆ ਕਿ ਮੇਰੀ ਕਾਲ ਤੇ ਹੋਈ ਡੱਲੇਵਾਲ ਨਾਲ ਗੱਲ, ਮਰਨ ਵਰਤ ਖਤਮ ਕਰਨ ਦੀ ਕੀਤੀ ਅਪੀਲ। ਡੱਲੇਵਾਲ ਨੂੰ ਕਿਹਾ ਕਿ ਹਸਪਤਾਲ ਵਿੱਚ ਵੀ ਚੱਲਦਾ ਰਹੇਗਾ ਉਹਨਾਂ ਦਾ ਮਰਨ ਵਰਤ। CM ਮਾਨ ਨੇ ਕਿਹਾ ਕਿ ਕੇਂਦਰ ਸਰਕਾਰ ਨਾਲ ਜੁੜੀਆਂ ਹਨ ਕਿਸਾਨਾਂ ਦੀਆਂ ਸਾਰੀਆਂ ਮੰਗਾਂ, ਕਿਸਾਨਾਂ ਨੂੰ ਗੱਲਬਾਤ ਦਾ ਸੱਦਾ ਕਿਉਂ ਨਹੀਂ ਦੇ ਰਹੀ ਕੇਂਦਰ ਸਰਕਾਰ। CM ਮਾਨ ਨੇ ਕੇਂਦਰ ਸਰਕਾਰ ਤੇ ਇਹ ਵੀ ਕੱਸਿਆ ਤੰਜ ਕਿ ਕੇਂਦਰ ਸਾਰੇ ਸਟੇਕ ਹੋਲਡਰ ਨੂੰ ਬੁਲਾ ਕੇ ਕਰੇ ਮੀਟਿੰਗ, ਅੜੀਅਲ ਰਵੱਈਆ ਛੱਡੇ ਕੇਂਦਰ ਸਰਕਾਰ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੂੰ ਕਿਸਾਨਾਂ ਦੀਆਂ ਸਮੱਸਿਆ ਬਾਰੇ ਸਭ ਪਤਾ ਹੈ, ਕਿਸਾਨਾਂ ਨੂੰ ਗੱਲਬਾਤ ਲਈ ਬੁਲਾਉਣ ਸ਼ਿਵਰਾਜ ਚੌਹਾਨ। ਕੇਂਦਰ ਵੱਲੋਂ ਭੇਜੇ ਨਵੇਂ ਖਰੜੇ ਨੂੰ ਲੈ ਕੇ ਭਗਵੰਤ ਮਾਨ ਦੀ ਭਾਜਪਾ ਨੂੰ ਦੋ ਟੁੱਕ, ਕਿਹਾ ਸਾਡਾ ਪੰਜਾਬ ਦਾ ਖੇਤੀ ਸਿਸਟਮ ਵਧੀਆ, ਖੇਤੀ ਸੂਬੇ ਦਾ ਵਿਸ਼ਾ ਹੈ, ਅਸੀਂ ਮੰਡੀ ਸਿਸਟਮ ਨਹੀਂ ਹੋਣ ਦੇਵਾਂਗੇ ਖਰਾਬ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੀ ਦੱਸਿਆ ਕਿ ਇੱਕ ਦਿਨ ਵਿੱਚ ਪੰਜਾਬ ਬੰਦ ਹੋਣ ਨਾਲ ਪਿਆ 100 ਕਰੋੜ ਦਾ ਘਾਟਾ। ਕਿਸਾਨਾਂ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਕੀਤਾ ਟਵੀਟ। ਪੰਜਾਬ ਵਿੱਚ ਭੁੱਖ ਹੜਤਾਲ ਅਤੇ ਧਰਨੇ ਤੇ ਬੈਠੇ ਕਿਸਾਨਾਂ ਦੀਆਂ ਮੰਗਾਂ ਮੰਨਣ ਦੀ ਕਹੀ ਗੱਲ, ਕਿਸਾਨਾਂ ਨਾਲ ਗੱਲ ਤਾਂ ਕਰੇ ਭਾਜਪਾ ਸਰਕਾਰ। ਕੇਜਰੀਵਾਲ ਨੇ ਕਿਹਾ ਕੇਂਦਰ ਤਿੰਨ ਕਾਲੇ ਕਾਨੂੰਨਾਂ ਨੂੰ ਪਾਲਿਸੀ ਕਹਿ ਕੇ ਲਾਗੂ ਕਰਨ ਦੀ ਕਰ ਰਹੀ ਤਿਆਰੀ। ਪੰਜਾਬ ਵਿੱਚ ਠੰਡ ਅਤੇ ਧੁੰਦ ਦੇ ਕਹਿਰ ਤੋਂ ਪਰੇਸ਼ਾਨ ਹੋ ਰਹੇ ਮਜ਼ਦੂਰ, ਕਿਹਾ ਨਹੀਂ ਮਿਲ ਰਿਹਾ ਕੰਮ, ਲੋਕਾਂ ਦੇ ਕੰਮਕਾਜ ਤੇ ਪੈ ਰਿਹਾ ਮਾੜਾ ਅਸਰ। ਇਹ ਸਨ ਹੁਣ ਤੱਕ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।